ਹਜੇ ਵੀ ਮਸਲੀ ਜਾਂਦਾ ਹੱਥ ਮਿੱਟੀ 'ਚ, ਹਜੇ ਵੀ ਨਹੀਂ ਹਟਿਆ ਬਾਈ। ਹਾਂਜੀ ਮਿੱਤਰ ਪਿਆਰਿਓ, ਬਾਈ ਮੈਂ ਅੱਜ ਆ ਨਾ ਨਵੀਂ ਸ਼ੈ ਦੇਖੀ ਐ, ਮੈਂ ਨਹੀਂ ਕਦੇ ਦੇਖੀ ਸੀਗੀ। ਜਿਹੜਾ ਵੀ ਭਰਾ ਇਦੂੰ ਮੁੜ ਕੇ ਬਾਈ ਅਮਰੂਦ ਤੇ ਚੜੂਗਾ ਇਹਨਾਂ ਨੂੰ ਦੇਖ ਕੇ ਬਾਈ, ਜੇ ਇਹਨਾਂ ਦੇ ਹੱਥ ਲੱਗ ਜੇ ਨਾ, ਇਹਨਾਂ ਦੇ ਕੰਡੇ ਕਾ ਇੰਨੇ ਕੁ ਭੈੜੇ ਆ ਬਾਈ, ਘੰਟਾ ਤਾਂ ਖੁਰਕ ਏ ਨਹੀਂ ਹਟਦੀ, ਭਾਵੇਂ ਕਿੱਥੇ ਮਰਜ਼ੀ ਘਸਾਈ ਜਾਇਓ। ਬਾਈ ਪਹਿਲੀ ਵਾਰੀ ਸ਼ੈ ਦੇਖੀ ਐ। ਜਿਹੜਾ ਵੀ ਅੱਗੇ ਤੋਂ ਹੁਣ ਭਰਾ ਬਾਈ ਕੋਈ ਅਮਰੂਦ ਤੋੜੂਗਾ ਭਰਾਵੋ, ਦੇਖ ਕੇ ਤੋੜੇ, ਇਹਦੇ ਨੇ ਕੰਡੇ ਨਾ ਇੰਨੇ ਕੁ ਭੈੜੇ ਆ, ਘੰਟਾ ਖੁਰਕ ਨਹੀਂ ਹਟਦੀ। ਖੁਰਕ ਵੀ ਨਾ ਹੋਰੇ ਟਾਈਪ ਹੁੰਦੀ ਆ, ਛਾਲਾ ਜਿਹਾ ਹੋ ਕੇ। ਆ ਬਾਈ ਮੈਂ ਤਾਂ ਪਹਿਲੀ ਵਾਰੀ ਦੇਖਿਆ, ਇਹ 10-10 ਤਾਂ ਹੋਣਗੇ ਜੀ ਪੱਕਾ। ਦੇਖੋ ਬਾਈ ਕਿਵੇਂ ਚੱਲੀ ਜਾਂਦੇ ਐ। ਮੈਂ ਤਾਂ ਬਾਈ ਦੇਖ ਕੇ ਨਾ ਅੱਜ ਪਹਿਲੀ ਵਾਰੀ ਦੇਖੇ ਐ, ਅਮਰੂਦ ਤੋੜਨ ਤੋਂ ਹੀ ਉਹ ਹੋ ਗਿਆ ਪਤਾ। ਆ ਦੇਖੋ ਜੀ, ਇਹ ਸ਼ਾਇਦ ਬਾਈ ਸੁੰਡੀ ਤੋਂ ਨਾ ਵੱਡੇ ਬਣੇ ਹੋਏ ਆ ਕੋਈ ਸੁੰਡੀ ਤੋਂ। ਜਿਹੜੇ ਭਰਾ ਨੂੰ ਪਤਾ ਹੋਵੇ ਮਿੱਤਰ ਪਿਆਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀ ਆਹ ਸ਼ੈ ਕਿਹੜੀ ਐ, ਇਹਦਾ ਨਾਮ ਦੱਸਿਓ ਮਿੱਤਰ ਪਿਆਰਿਓ। ਪਰ ਦੇਖ ਕੇ ਚੜ੍ਹੇ ਅਮਰੂਦ ਤੇ ਭਰਾਵੋ, ਖੁਰਕ ਨਹੀਂ ਹਟਦੀ 1 ਘੰਟਾ। ਆ ਦੇਖੋ ਬਾਈ, ਇਹ ਜਾਮਣ ਦੇ ਵੀ ਕਹਿੰਦੇ ਹੁੰਦੇ ਆ, ਜਾਮਣ ਮੈਂ ਨਹੀਂ ਦੇਖੇ, ਪਰ ਮੈਂ ਪਹਿਲੀ ਵਾਰੀ ਦੇਖੇ ਐ। ਆ ਦੇਖੋ ਮਿੱਤਰ ਪਿਆਰਿਓ, ਅਮਰੂਦ ਤੋੜੋਗੇ ਅੱਗੇ ਤੇ ਨਾ ਇਹਨਾਂ ਨੂੰ ਦੇਖ ਕੇ ਤੋੜਿਓ ਭਰਾਵੋ, ਖੁਰਕ ਨਹੀਂ ਹਟਦੀ। ਜਿਵੇਂ ਟੀਕਾ ਲੱਗਦਾ ਚੁੱਭਦਾ ਹੁੰਦਾ ਹੈ ਨਾ, ਐਂ ਚੁੱਭਦੇ ਐ।